ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਸੌਫਟ ਸੌਫਟ ਜਿਹੜਾ ਆਪਣਾ ਇਹ ਡਿਜ਼ਾਈਨ ਬਣਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਤੇ ਜੇਕਰ ਆਪਾਂ ਇਹਨੂੰ ਸ਼ਾਲ, ਸਟਾਲ ਜਾਂ ਮਫਲਰ ਲਈ ਬਣਾਉਣਾ ਤਾਂ ਮੋਟੀਆਂ ਸਲਾਈਆਂ ਤੇ ਕੁੰਡੇ ਪਾਉਣ ਤੋਂ ਬਾਅਦ ਆਪਾਂ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਲੱਗਦਾ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਜਿਵੇਂ ਕਰੋਸ਼ੀਏ ਨਾਲ ਬਣਿਆ ਹੋਵੇ, ਪਰ ਇਹ ਸਲਾਈਆਂ ਤੇ ਡਿਜ਼ਾਈਨ ਬਣਿਆ। ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ ਤਿੰਨ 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 ਇਸ ਤਰ੍ਹਾਂ ਕਰਕੇ, ਠੀਕ ਹੈ। ਦੋ ਕੁੰਡੇ ਆਪਾਂ ਵਾਧੂ ਲੈ ਲਾਂਗੇ, ਇੱਕ ਇੱਧਰ ਕੰਨੀ ਤੇ ਹੋ ਜੂ ਵਾਧੂ ਕੁੰਡਾ, ਇੱਕ ਇੱਧਰ। ਡਿਜ਼ਾਈਨ ਦੀ ਪਹਿਲੀ ਸਿਲਾਈ ਉਲਟੀ ਸਾਈਡ ਤੋਂ ਸ਼ੁਰੂ ਹੋਊਗੀ। ਜੇਕਰ ਤੁਸੀਂ ਜਿਵੇਂ ਇੱਥੇ ਮੈਂ ਬਾਰਡਰ ਬਣਾਇਆ, ਬਾਰਡਰ ਬਣਾ ਰਹੇ ਹਾਂ ਤਾਂ ਸਿੱਧੇ ਪਾਸੇ ਤੋਂ ਇੱਕ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ, ਉਲਟੀ ਸਾਈਡ ਤੋਂ ਦੇਖੋ ਫਿਰ ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਇਸ ਤਰ੍ਹਾਂ ਸ਼ੁਰੂ ਹੋ ਜੂਗੀ, ਠੀਕ ਹੈ। ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਤਿੰਨ ਕੁੰਡੇ ਹੋ ਗਏ। ਦੇਖੋ ਤਿੰਨ ਕੁੰਡਿਆਂ ਤੋਂ ਆਪਣੇ ਇਹ ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਪਹਿਲਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਦੁਬਾਰਾ ਫੇਰ ਇਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਹੋ ਗਏ। ਦੁਬਾਰਾ ਫੇਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਫੇਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣਦੇ ਜਾਂਦੇ ਇਸੇ ਤਰ੍ਹਾਂ। ਫਿਰ ਦੁਬਾਰਾ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਫਿਰ ਇਹ ਦੂਸਰਾ ਕੁੰਡਾ ਵੀ ਸਿੱਧਾ, ਥ੍ਰੈਡ ਅੱਗੇ ਕਰਕੇ ਤੀਸਰਾ ਕੁੰਡਾ ਵੀ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਤਿੰਨ ਕੁੰਡਿਆਂ ਵਿੱਚੋਂ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਕੁੰਡਾ ਵੀ ਸਿੱਧਾ, ਥ੍ਰੈਡ ਅੱਗੇ ਤੀਸਰਾ ਕੁੰਡਾ ਵੀ ਸਿੱਧਾ। ਲਾਸਟ ਵਾਲਾ ਉਲਟੀ ਸਿਲਾਈ ਹੈ, ਉਲਟਾ ਬਣਾ ਲਾਂਗੇ। ਪਹਿਲੀ ਸਿਲਾਈ ਰੋਂਗ ਸਾਈਡ ਤੋਂ ਕੰਪਲੀਟ ਹੋ ਗਈ। ਦੂਸਰੀ ਸਿਲਾਈ ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਅੱਗੇ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਣਾ। ਆਪਾਂ ਇਹ ਕੁੰਡੇ ਜਿਹੜੇ ਮੇਨ ਸਿਲਾਈ ਤੇ ਕਰ ਲੈਣੇ ਤਿੰਨ ਕੁੰਡੇ, ਵਾਲਾ ਜਿਹੜੇ ਖੋਲ ਦੇਣੇ ਇਸ ਤਰ੍ਹਾਂ, ਇੱਕ, ਦੋ, ਤਿੰਨ, ਠੀਕ ਹੈ। ਵਾਪਸ ਫਿਰ ਇਸੇ ਸਿਲਾਈ ਤੇ ਕਰ ਲੈਣੇ ਉਹਨਾਂ ਨੂੰ। ਦੇਖੋ ਹੁਣ ਇਹ ਕੁੰਡਿਆਂ ਦੇ ਇਸ ਤਰ੍ਹਾਂ ਬੈਕ ਤੋਂ ਸਿਲਾਈ ਲੈ ਕੇ ਆਉਣੀ ਆਪਾਂ, ਇਸ ਤਰ੍ਹਾਂ ਕੁੰਡੇ ਲੂਜ ਕਰਕੇ ਬੈਕ ਸਾਈਡ ਤੋਂ ਇਸ ਤਰ੍ਹਾਂ, ਇਸ ਤਰ੍ਹਾਂ ਬੈਕ ਸਾਈਡ ਤੋਂ ਦੇਖੋ ਪਲਟਣੇ ਆ ਕੁੰਡੇ ਆਪਾਂ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਕੁੰਡੇ ਪਲਟ ਲੈਣੇ ਆ। ਫਿਰ ਤਿੰਨੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ, ਠੀਕ ਹੈ। ਹੁਣ ਜਿਹੜੇ ਅਗਲੇ ਤਿੰਨ ਕੁੰਡੇ ਇਹ ਵੀ ਆਪਾਂ ਖੋਲਾਂਗੇ, ਇੱਕ, ਦੋ, ਵਾਲ ਉਤਾਰ ਦੇਣਾ, ਕੁੰਡੇ ਸਿਲਾਈ ਤੇ ਰੱਖ ਲੈਣੇ, ਤਿੰਨ, ਵਾਪਸ ਫੇਰ ਇਸ ਸਿਲਾਈ ਤੇ ਕਰ ਲੈਣੇ ਆ ਇਸ ਤਰ੍ਹਾਂ। ਪਹਿਲਾਂ ਆਪਾਂ ਇਹ ਤਿੰਨ ਕੁੰਡੇ ਬੈਕ ਸਾਈਡ ਤੋਂ ਪਲਟੇ ਸੀ, ਹੁਣ ਆਪਾਂ ਇਹ ਫਰੰਟ ਸਾਈਡ ਤੋਂ ਪਲਟਣੇ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਤਿੰਨੇ ਕੁੰਡੇ ਸਿੱਧੇ ਬਣਾ ਦੇਣੇ, ਇੱਕ, ਦੋ, ਤਿੰਨ, ਠੀਕ ਹੈ। ਇਹ ਛੇ ਕੁੰਡਿਆਂ ਵਾਲਾ ਡਿਜ਼ਾਈਨ, ਤਿੰਨ ਕੁੰਡੇ ਆਪਣੇ ਇਹ ਬੈਕ ਤੋਂ ਪਲਟੇ, ਤਿੰਨ ਫਰੰਟ ਤੋਂ। ਦੁਬਾਰਾ ਫਿਰ ਇਹੀ ਰਿਪੀਟ ਕਰਨਾ ਹੈ, ਇੱਕ, ਦੋ, ਤਿੰਨ ਕੁੰਡੇ ਖੋਲ ਲੈਣੇ ਇਸ ਤਰ੍ਹਾਂ, ਠੀਕ ਹੈ। ਵਾਪਸ ਇੱਧਰ ਸਿਲਾਈ ਤੇ ਕਰ ਲੈਣੇ। ਫਿਰ ਆਪਾਂ ਬੈਕ ਤੋਂ ਤਿੰਨੇ ਕੁੰਡੇ ਪਲਟਾਂਗੇ ਇਸ ਤਰ੍ਹਾਂ, ਬੈਕ ਸਾਈਡ ਤੋਂ ਸਿਲਾਈ ਲਿਆ ਕੇ ਇਸ ਤਰ੍ਹਾਂ, ਇਸ ਤਰ੍ਹਾਂ ਤਿੰਨੇ ਕੁੰਡੇ ਪਲਟ ਲੈਣੇ ਆ। ਫਿਰ ਆਪਾਂ ਤਿੰਨੇ ਕੁੰਡੇ ਸਿੱਧੇ ਬਣਾ ਦਿਆਂਗੇ ਅਲੱਗ-ਅਲੱਗ, ਇੱਕ, ਦੋ, ਤਿੰਨ, ਠੀਕ ਹੈ। ਇਹ ਬੈਕ ਤੋਂ ਕੁੰਡੇ ਪਲਟੇ, ਹੁਣ ਆਪਾਂ ਇਹ ਫਰੰਟ ਤੋਂ ਪਲਟਾਂਗੇ। ਤਿੰਨੇ ਕੁੰਡੇ ਖੋਲ ਲੈਣ ਆਪਾਂ ਜਿਹੜੇ ਖੋਲ ਲਾਂਗੇ, ਠੀਕ ਹੈ। ਇੱਕ, ਦੋ, ਤਿੰਨ, ਫਰੰਟ ਤੋਂ ਹੁਣ ਆਪਾਂ ਇਸ ਤਰ੍ਹਾਂ ਤਿੰਨੇ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਠੀਕ ਹੈ। ਇਸ ਤਰ੍ਹਾਂ ਫੇਰ ਤਿੰਨੇ ਕੁੰਡੇ ਆਪਾਂ ਖੋਲਾਂਗੇ, ਇੱਕ, ਦੋ, ਤਿੰਨ। ਵਾਪਸ ਇੱਧਰ ਸਿਲਾਈ ਦੇ ਕਰਕੇ ਇਸ ਤਰ੍ਹਾਂ ਫੇਰ ਆਪਾਂ ਬੈਕ ਤੋਂ ਪਲਟਾਂਗੇ ਇਸ ਤਰ੍ਹਾਂ। ਤਿੰਨੇ ਕੁੰਡੇ ਸਿੱਧੇ ਬਣਾ ਦੇਂਗੇ, ਇੱਕ, ਦੋ, ਤਿੰਨ, ਠੀਕ ਹੈ। ਫਿਰ ਫਰੰਟ ਤੋਂ ਪਲਟਾਂਗੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਖੋਲ ਕੇ ਇਸ ਤਰ੍ਹਾਂ ਫਰੰਟ ਤੋਂ ਫਿਰ ਆਪਾਂ ਤਿੰਨੇ ਕੁੰਡੇ ਜਿਹੜੇ ਇੱਕ, ਦੋ, ਤਿੰਨ, ਠੀਕ ਹੈ। ਫਿਰ ਲਾਸਟ ਤੇ ਇੱਕ, ਦੋ, ਤਿੰਨ ਕੁੰਡੇ ਖੋਲਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਬੈਕ ਤੋਂ ਤਿੰਨੇ ਕੁੰਡੇ ਆਪਾਂ ਬੈਕ ਸਾਈਡ ਤੋਂ ਪਲਟਾਂਗੇ। ਪਹਿਲਾਂ ਤਿੰਨੇ ਕੁੰਡੇ ਆਪਾਂ ਇਸ ਤਰ੍ਹਾਂ ਲੂਜ਼ ਕਰ ਲਾਂਗੇ, ਫਿਰ ਇਸ ਤਰ੍ਹਾਂ ਦੇਖੋ ਇਸ ਤਰ੍ਹਾਂ ਫਿਰ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਦਿਆਂਗੇ, ਇੱਕ, ਦੋ, ਤਿੰਨ। ਲਾਸਟ ਵਾਲਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਦਿਆਂਗੇ, ਠੀਕ ਹੈ। ਦੇਖੋ ਦੂਸਰੀ ਸਿਲਾਈ ਕੰਪਲੀਟ ਹੋ ਗਈ, ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਤੀਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ ਆਪਾਂ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਬਣ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਤੀਸਰਾ ਕੁੰਡਾ ਸਿੱਧਾ। ਤਿੰਨ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ, ਇਸ ਤਰ੍ਹਾਂ।
ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਅੱਗੇ, ਤੀਸਰਾ ਕੁੰਡਾ ਸਿੱਧਾ। ਸਾਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ ਬਣਾ ਲਾਂਗੇ। ਤਿੰਨੇ ਕੁੰਡੇ ਸਿੱਧੇ ਬਣਾ ਦਿਆਂਗੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਖੋਲਾਂਗੇ ਹੁਣ ਅੱਗੇ, ਇੱਕ, ਦੋ, ਤਿੰਨ। ਜਿਵੇਂ ਸਟਾਰਟਿੰਗ 'ਚ ਆਪਣਾ ਡਿਜ਼ਾਈਨ ਆਇਆ ਸੀ, ਫਰੰਟ ਤੋਂ ਪਲਟ ਕੇ ਇਸ ਤਰ੍ਹਾਂ ਤਿੰਨੇ ਕੁੰਡੇ ਸਿੱਧੇ ਬਣਾ ਦਿਆਂਗੇ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹਨਾਂ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ। ਪਹਿਲੀ ਸਿਲਾਈ ਜਿਹੜੀ ਆਪਾਂ ਦੁਬਾਰਾ ਫਿਰ ਰੋਂਗ ਸਾਈਡ ਤੋਂ ਸ਼ੁਰੂ ਕਰ ਲੈਣੀ, ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਦੇਖੋ। ਠੀਕ ਹੈ ਜੀ, ਕਿਸ ਤਰ੍ਹਾਂ ਦਾ ਲੱਗਿਆ ਡਿਜ਼ਾਈਨ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।